ਬੋਲੇ ਸੋ ਨਿਹਾਲ। ਸੋ ਆਓ, ਸਿੰਘ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਹਨ।
ਗਿਣਤੀ ਸੰਗਤ ਦਰਸ਼ਨ ਦੀਦਾਰੇ ਕਰ ਰਹੀ ਹੈ। ਮਹਾਂਪੁਰਖਾਂ ਦਾ, ਸੰਤ ਬਾਬਾ ਸੁਰਜੀਤ ਸਿੰਘ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਨੇ ਇਹ ਸਾਰਾ ਸਮਾਗਮ ਜਿਹੜਾ ਆਪਣੇ ਸੰਗੀ ਸਾਥੀਆਂ ਸਹਿਤ, ਪਰਿਵਾਰ ਸਹਿਤ, ਸੰਗਤ ਦੇ ਸਹਿਯੋਗ ਨਾਲ ਕੀਤਾ ਹੈ। ਗੁਰੂ ਰਹਿਮਤ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਮਾਤਾ ਜੀ ਆਏ ਨੇ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਗੁਰਦੁਆਰਾ ਦੁੱਖ ਭੰਜਨ ਸਾਹਿਬ, ਪਿੰਡ ਬਦਨਪੁਰ ਸਮਾਣਾ ਤੋਂ ਦੇਖ ਰਹੇ ਹੋ, ਜਿੱਥੇ ਕਿ ਲਗਭਗ ਪਿਛਲੇ 16 ਦਿਨਾਂ ਤੋਂ ਸਮਾਗਮ ਚੱਲ ਰਹੇ ਨੇ ਔਰ ਇਸ ਗੁਰੂ ਘਰ ਦੇ ਮੁੱਖ ਸੇਵਾਦਾਰ ਸੰਤ ਬਾਬਾ ਸੁਰਜੀਤ ਸਿੰਘ ਜੀ ਵੱਲੋਂ ਇਸ ਸਾਲ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਜੇ ਗੱਲ ਕਰੀਏ ਤਾਂ 11 ਦਿਨ ਲਗਾਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਪ੍ਰਭਾਤ ਫੇਰੀਆਂ ਨਿਕਲੀਆਂ ਔਰ 2 ਤਰੀਕ ਨੂੰ ਨਗਰ ਕੀਰਤਨ ਪਿੰਡ ਬਦਨਪੁਰ ਵਿਖੇ ਇਸ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਇਆ ਔਰ ਪਿੰਡ ਬਦਨਪੁਰ ਹੁੰਦਾ ਹੋਇਆ ਨਗਰ ਕੀਰਤਨ ਵਾਪਸ ਫਿਰ ਇਸ ਗੁਰਦੁਆਰਾ ਸਾਹਿਬ ਪਹੁੰਚਿਆ ਔਰ ਗੁਰਦੁਆਰਾ ਦੁੱਖ ਭੰਜਨ ਸਾਹਿਬ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਅੱਜ ਇਸ ਪ੍ਰੋਗਰਾਮ ਦੀ ਕਵਰੇਜ ਕਰਨ ਵਾਸਤੇ ਅਸੀਂ ਪਹੁੰਚੇ ਹੋਏ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੀਆਂ ਸੰਗਤਾਂ ਜੁੜੀਆਂ ਹੋਈਆਂ ਨੇ ਔਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਸਮੂਹ ਇਲਾਕੇ ਦੇ ਵਿੱਚੋਂ, ਸਮਾਣਾ ਇਲਾਕੇ ਦੇ ਵਿੱਚੋਂ, ਨੇੜਲੇ ਪਿੰਡਾਂ ਦੇ ਵਿੱਚੋਂ ਪਹੁੰਚੀਆਂ ਹੋਈਆਂ ਨੇ। ਜੇ ਗੱਲ ਕਰੀਏ ਤਾਂ ਬਾਬਾ ਸੁਰਜੀਤ ਸਿੰਘ ਜੀ ਅਮਰੀਕਾ ਵਾਲੇ ਹਰ ਸਾਲ ਹੀ ਪ੍ਰੋਗਰਾਮ ਕਰਵਾਉਂਦੇ ਆ। ਧਾਰਮਿਕ ਦੀਵਾਨ ਵੀ ਉਹਨਾਂ ਦੇ ਇਸ ਵਾਰ ਲਗਾਤਾਰ 5 ਦਿਨਾਂ ਤੋਂ ਚੱਲ ਰਹੇ ਆ, ਜਿਸ ਦੀਵਾਨਾਂ ਦੇ ਵਿੱਚ ਉੱਚ ਕੋਟੀ ਦੇ ਰਾਗੀ ਢਾਡੀ ਸਾਹਿਬਾਨ ਪਹੁੰਚੇ ਇੱਥੇ ਔਰ ਸੰਗਤਾਂ ਨੂੰ ਗੁਰੂ ਜਸ ਦੇ ਨਾਲ ਜੋੜਿਆ ਔਰ ਨਿਹਾਲ ਕੀਤਾ ਹੈ। ਤਸਵੀਰਾਂ ਤੁਸੀਂ ਗੁਰਦੁਆਰਾ ਦੁੱਖ ਭੰਜਨ ਸਾਹਿਬ, ਪਿੰਡ ਬਦਨਪੁਰ, ਨੇੜੇ ਸਮਾਣਾ ਤੋਂ ਦੇਖ ਰਹੇ ਹੋ। ਸੋ ਇਸ ਸਮਾਗਮ ਦੇ ਵਿੱਚ ਗਿਆਨੀ ਰਘਵੀਰ ਸਿੰਘ ਜੀ, ਜਿਹੜੇ ਕਿ ਹੈੱਡ ਗ੍ਰੰਥੀ ਨੇ ਹਰਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ, ਉਹ ਵੀ ਇੱਥੇ ਪਹੁੰਚੇ। ਉਹਨਾਂ ਦਾ ਵੱਡਾ ਸਨਮਾਨ ਇੱਥੇ ਹੋਇਆ ਔਰ ਹੋਣਾ ਵੀ ਚਾਹੀਦਾ, ਕਿਉਂਕਿ ਵੱਡੀ ਹਸਤੀ ਨੇ ਉਹ। ਔਰ ਸਮਾਣੇ ਦੀ ਧਰਤੀ ਤੇ ਬਦਨਪੁਰ ਅੱਜ ਗਿਆਨੀ ਰਘਵੀਰ ਸਿੰਘ ਜੀ ਪਹੁੰਚੇ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ, ਬਾਬਾ ਜੀ ਨਾਲ ਵੀ ਗੱਲਬਾਤ ਕੀਤੀ ਔਰ ਬਹੁਤ ਅੱਛਾ ਲੱਗਿਆ ਗਿਆਨੀ ਰਘਵੀਰ ਸਿੰਘ ਜੀ ਨਾਲ ਗੱਲਬਾਤ ਕਰਕੇ, ਬਾਬਾ ਜੀ ਨਾਲ ਗੱਲਬਾਤ ਕਰਕੇ। ਔਰ ਆਓ ਆਪਾਂ ਸੁਣਦੇ ਹਾਂ ਕੀਰਤਨ, ਦੀਵਾਨ ਲੱਗੇ ਹੋਏ ਨੇ ਔਰ ਸੁਣਦੇ ਹਾਂ ਕੀਰਤਨ ਆਪਾਂ। ਸੋ ਕੁਝ ਨੌਜਵਾਨ ਇੱਥੇ ਸੇਵਾ ਵੀ ਕਰ ਰਹੇ ਨੇ ਜੋੜਿਆਂ ਦੇ ਵਿੱਚ। ਸੋ ਵਧੀਆ ਲੱਗਿਆ ਨੌਜਵਾਨਾਂ ਦੀ ਸੇਵਾ ਦੇਖ ਕੇ, ਸੇਵਾ ਭਾਵਨਾ। ਸੋ ਸਾਰੇ ਪਾਸੇ ਜਿਹੜੀ ਸੇਵਾ ਭਾਵਨਾ ਬਹੁਤ ਵੱਡੀ ਇੱਕ ਨੌਜਵਾਨਾਂ ਦੇ ਵਿੱਚ ਲਹਿਰ ਹੈ। ਔਰ ਸਟੇਜ ਦੇ ਉੱਪਰ ਐਸਡੀਓ ਸਮਾਣਾ ਔਰ ਐਸਡੀਓ ਰਾਜਪੁਰਾ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਬਾਬਾ ਜੀ ਵੱਲੋਂ।
ਸੋ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਸੋ ਤੁਸੀਂ ਜ਼ਰੂਰ ਜੁੜੇ ਰਹੋ Ik tara bole Punjabi ਚੈਨਲ ਦੇ ਨਾਲ।
ਸਤਿਗੁਰ ਮੇਰਾ, ਅੱਖੀਆਂ ਨਾਲ ਵੇਖ ਲਿਆ। ਜੈਸਾ ਸੁਣਿਆ ਸੀ ਸਤਿਗੁਰ ਮੇਰਾ, ਅੱਖੀਆਂ ਨਾਲ ਵੇਖ ਲਿਆ।
ਆਵੋ ਨੀ ਦੇਖੀਏ ਸੁਲੱਖਣੀ ਦਾ ਪ੍ਰਾਹੁਣਾ, ਨੀ ਇਹੋ ਜਿਹਾ ਦੁਨੀਆ ਤੇ ਦੇਖਿਆ ਨੀ ਹੁਣ।
ਗੁਰੂ ਸਵਾਰੇ, ਗੁਰੂ ਰੂਪ, ਗੁਰੂ ਖਾਲਸਾ, ਸਾਧ ਸੰਗਤ ਜੀ ਔਰ ਸਟੇਜ ਉੱਤੇ ਸੁਭਾਇਮਾਨ ਸੰਤ ਮਹਾਂਪੁਰਖ, ਗੁਰੂ ਬਖਸ਼ੀ ਫਤਿਹ, ਹੱਥ ਜੋੜ ਅਦਬ ਸਹਿਤ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਸਿਰ ਧਰ ਤਲੀ ਗਲੀ ਮੇਰੀਆ। ਕਾਣ ਨ ਕੀਜੈ।
ਸਿਰ ਤਾਂ ਇਹਨਾਂ ਦੇ ਰੋਜ਼ ਲੱਗਦੇ ਨੇ, ਇਹ ਸਿਰ ਨਹੀਂ ਫਿਰ ਹੋਰ ਮਹਾਰਾਜ ਕਿਹੜਾ ਸਿਰ? ਕਹਿਣ ਲੱਗੇ, ਜਿਨ੍ਹਾਂ ਨੇ ਜਨਮ ਤੋਂ ਲੈ ਕੇ ਅੱਜ ਆਤਮਾ ਹੈ ਮਹਾਰਾਜ, ਆਪ ਤੋਂ ਬਗੈਰ ਹੋਰ ਕੋਈ ਨਜ਼ਰ ਨਹੀਂ ਆਉਂਦਾ, ਕਿਰਪਾ ਕਰੋ ਆਪ ਸੀਸ ਦੇ ਦਿਓ ਜਾ ਕੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ।
ਕੀਨੋ ਬਟੋ ਕੱਲੂ ਪਹਿ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਠੀਕਰ ਫੋਰ ਦਿਵੀਸ ਸਿਰ, ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਗਿਰਿਆ।
ਸੁਣ ਕੇ।
ਪੜ੍ਹੋ ਬੀਬੀਓ, ਸਾਰੀਆਂ ਪੜ੍ਹੋ। ਫੇਰ ਪੜ੍ਹੋ, ਸੋਭਾ ਸੁਣ ਇਸ ਲਈ ਉਹਦੇ ਘਰ
ਮੁਖ ਤਾਂ ਡਿਠਾ ਅਸਾਂ ਨਹੀਂ, ਮੁਖ ਤਾਂ ਡਿਠਾ ਅਸਾਂ ਨਹੀਂ ਵੇ ਲਾੜਿਆ, ਚਿਹਰਾ ਹਟਾ ਕੇ ਜ਼ਰਾ ਬਈ ਵੇ ਲਾੜਿਆ, ਚਿਹਰਾ ਹਟਾ ਕੇ ਜ਼ਰਾ ਬਈ ਵੇ ਲਾੜਿਆ, ਚਿਹਰਾ ਹਟਾ ਕੇ ਜ਼ਰਾ ਬਈ। ਅਸਾਂ ਤਾਂ ਸੁਣਿਆ ਇਹਦੇ ਲਾਗ ਵੀ ਯਾਰ ਨੇ, ਕਰਦੇ ਨੇ ਸ਼ਾਨ ਤੇ ਹੱਥ ਖਿਲਾਰ ਕੇ, ਜਾਦੂਗਰਾਂ ਤੋਂ ਘੱਟ ਨਹੀਂ, ਜਾਦੂਗਰਾਂ ਤੋਂ ਘੱਟ ਨਹੀਂ ਵੇ ਲਾੜਿਆ, ਚਿਹਰਾ ਹਟਾ ਕੇ ਜ਼ਰਾ ਬਈ ਵੇ ਲਾੜਿਆ, ਚਿਹਰਾ ਹਟਾ ਕੇ ਜ਼ਰਾ ਬਈ। ਅਸਾਂ ਤਾਂ ਸੁਣਿਆ ਬਾਬੇ ਨੂੰ ਬਣਾ ਕੇ, ਸੁਣਿਆ ਬਾਬੇ ਨੂੰ ਬਣਾ ਕੇ, ਚੁੱਪ ਕਰ ਗਿਆ ਸਾਡੇ ਕੋਲ ਆ ਕੇ, ਸਾਡੇ ਕੋਲ ਆ ਕੇ, ਗੱਲ ਕੋਈ ਆਉਂਦੀ ਨਹੀਂ, ਗੱਲ ਕੋਈ ਆਉਂਦੀ ਨਹੀਂ ਵੇ ਲਾੜਿਆ, ਚਿਹਰਾ ਹਟਾ ਕੇ ਜ਼ਰਾ ਬਈ ਵੇ ਲਾੜਿਆ, ਚਿਹਰਾ ਹਟਾ ਕੇ ਜ਼ਰਾ ਬਈ। ਅਸਾਂ ਤਾਂ ਸੁਣਿਆ ਮੁੰਡਾ ਬਣਿਆ ਵਪਾਰੀ ਏ, ਅਸਾਂ ਤਾਂ ਸੁਣਿਆ ਮੁੰਡਾ ਬਣਿਆ ਵਪਾਰੀ ਏ।
ਸਤਿਕਾਰਯੋਗ ਨੇ, ਸਾਰੇ ਮਹਾਂਪੁਰਖ ਸਤਿਕਾਰਯੋਗ ਨੇ, ਪਰ ਇੱਕ ਨਾ ਜਿਹੜਾ ਧੁਰਾ ਹੁੰਦਾ ਨਾ, ਉਹ ਧੁਰਾ ਹੀ ਹੋਇਆ ਕਰਦਾ ਹੈ। ਤੇ ਉਹਨਾਂ ਰਾਹਾਂ ਤੋਂ ਚੱਲ ਕੇ ਆਏ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ। ਇਹਨਾਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸੀਸ ਦੇ ਉੱਤੇ ਹੈ ਤੇ ਅਸੀਂ ਇੰਨਾ ਕੁ ਸਤਿਕਾਰ ਕਰੀਏ, ਸਾਰੇ ਗੱਜ ਵੱਜ ਕੇ ਜੈਕਾਰੇ ਦਾ ਜਵਾਬ ਦਿਆਂਗੇ। ਬੋਲੇ ਸੋ ਨਿਹਾਲ।
ਸੋ ਆਓ, ਸਿੰਘ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਹਨ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਤਾਬਦੀ ਨੂੰ ਮੁੱਖ ਰੱਖ ਕੇ ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖ ਕੇ ਹਾਜ਼ਰੀ ਲਵਾਉਣਗੇ। ਜਿੱਥੇ ਆਪ ਪਹੁੰਚੇ ਹਨ, ਉੱਥੇ ਨਾਲ ਬੇਅੰਤ ਮਹਾਂਪੁਰਖ ਸਟੇਜ ਤੇ ਬੈਠੇ ਹਨ। ਬਾਬਾ ਮਨਮੋਹਨ ਸਿੰਘ ਜੀ, ਬਾਬਾ ਰੱਬ ਜੀ, ਬਾਬਾ ਹਰਜੀਤ ਸਿੰਘ ਜੀ ਮੰਦੀ ਗੋਬਿੰਦਗੜ੍ਹ ਵਾਲੇ, ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲੇ ਅਤੇ ਸਾਡੇ ਕ੍ਰਾਈਮ ਬ੍ਰਾਂਚ ਦੇ ਆਈਜੀ ਸਾਹਿਬ ਬੈਠੇ ਨੇ, ਐਸਡੀਓ ਰਾਜਪੁਰੇ ਤੋਂ, ਬਿਜਲੀ ਬੋਰਡ ਦੇ, ਉਹ ਵੀ ਇੱਥੇ ਪਹੁੰਚੇ ਹਨ। ਹੋਰ ਵੀ ਸ਼ਖਸੀਅਤਾਂ ਸਾਰੀਆਂ ਪਹੁੰਚ ਰਹੀਆਂ ਹਨ। ਮੈਂ ਸਭ ਦਾ ਹੀ ਧੰਨਵਾਦ ਕਰਾਂਗਾ। ਬਾਬਾ ਭਗਤ ਸਿੰਘ ਜੀ ਢੱਕੀ ਸਾਹਿਬ ਵਾਲੇ, ਬਾਬਾ ਅਮਰਜੀਤ ਸਿੰਘ ਜੀ ਫਰੀਦਪੁਰ ਵਾਲੇ, ਹੋਰ ਵੀ ਬੇਅੰਤ ਮਹਾਂਪੁਰਖ ਪਹੁੰਚ ਰਹੇ ਹਨ। ਆਓ ਆਪਾਂ ਬੜੇ ਪਿਆਰ ਸਤਿਕਾਰ ਦੇ ਨਾਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਅਮੋਲਕ ਬਚਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਰਵਰ ਕਾਇਨਾਤ, ਮੁਜੱਸਮਾ ਆਬੇ ਹਯਾਤ, ਪਲਤ ਪਲਤ ਦੇ ਰਖੀਅਤ, ਦੀਨ ਦੁਨੀਆ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜ਼ਹਰਾ ਜ਼ਹੂਰ ਹਾਜ਼ਰਾ ਹਜ਼ੂਰ, ਪਲਤ ਪਲਤ ਦੇ ਰਖੀਅਤ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਸਵਾਰੇ, ਗੁਰੂ ਰੂਪ, ਗੁਰੂ ਖਾਲਸਾ, ਸਾਧ ਸੰਗਤ ਜੀ, ਔਰ ਸਟੇਜ ਉੱਤੇ ਸੁਭਾਇਮਾਨ ਸੰਤ ਮਹਾਂਪੁਰਖ, ਗੁਰੂ ਬਖਸ਼ੀ ਫਤਿਹ, ਹੱਥ ਜੋੜ ਅਦਬ ਸਹਿਤ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਨਗਰ ਬਦਨਪੁਰ ਸਮਾਣਾ ਗੁਰਦੁਆਰਾ ਦੁੱਖ ਭੰਜਨ ਸਾਹਿਬ ਜੀ ਵਿਖੇ ਜੋ ਪਿਛਲੀਆਂ ਤਿੰਨ ਰਾਤਾਂ ਤੋਂ ਗੁਰਮਤਿ ਦੀਵਾਨ ਸਾਡੇ ਸਤਿਕਾਰਯੋਗ ਸੰਤ ਬਾਬਾ ਸੁਰਜੀਤ ਸਿੰਘ ਜੀ ਅਮਰੀਕਾ ਵਾਲੇ, ਉਹਨਾਂ ਵੱਲੋਂ ਆਪਣੇ ਪਰਿਵਾਰ ਸਹਿਤ, ਸੰਗੀ ਸਾਥੀਆਂ ਸਹਿਤ, ਸੰਗਤ ਦੇ ਸਹਿਯੋਗ ਨਾਲ ਗੁਰਮਤਿ ਦੀਵਾਨ ਸਜਾਏ ਸਨ। ਔਰ ਗੁਰਮੁਖੋ, ਅੱਜ ਦਿਨ ਦੇ ਦੀਵਾਨ ਨੇ ਦਸਰਿਆਂ ਨੂੰ। ਉਸ ਤੋਂ ਬਾਅਦ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਗ ਵਾਲਿਆਂ ਨੇ ਕੀਰਤਨ ਦੇ ਰਾਹੀਂ ਆਪ ਸੰਗਤ ਨੂੰ ਗੁਰੂ ਜਸ ਸਰਵਣ ਕਰਵਾਉਣਾ ਹੈ। ਗੁਰਮੁਖੋ, ਮਨਾ ਰਹੇ ਹਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਔਰ ਸਮਰਪਿਤ ਕੀਤਾ ਹੈ ਨੌਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ। ਅਸੀਂ ਸਾਰੇ ਬਹੁਤ ਹੀ ਭਾਗਾਂ ਵਾਲੇ ਹਾਂ ਕਿ ਸਾਡੇ ਜੀਵਨ ਦੇ ਵਿੱਚ ਸਾਨੂੰ ਇਹ ਸ਼ਤਾਬਦੀਆਂ ਮਨਾਉਣ ਦਾ ਸੁਭਾਗ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। 25 ਨਵੰਬਰ ਨੂੰ ਸਤਿਗੁਰਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਹੈ ਔਰ ਜਦ ਸਤਿਗੁਰਾਂ ਦਾ 400 ਸਾਲਾ ਮਨਾਇਆ ਜਾਵੇਗਾ।
ਆਪ ਗੁਰੂ ਦੀਆਂ ਨੇ ਜ਼ਿੰਦਗੀ ਦੇ ਕਮਾਏ ਹੋਏ ਗੋਲਡਨ ਬਚਨ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਵੱਡੋ ਕੱਲੂ ਮੈਂ ਸਾਕਾ। ਸਾਧਨ ਹੇਤ ਕੇਤੀ ਜਨਮ ਤਰੀ, ਸੀਸ ਦੀਆ ਪਰ ਸੀ ਨਾ ਉਚਰੀ।
ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਡੇ ਐਸਡੀਐਮ ਸਮਾਣਾ, ਐਸਡੀਐਮ ਰਾਜਪੁਰਾ, ਉਹ ਵੀ ਪਹੁੰਚੇ ਹਨ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਮੈਂ ਮਹਾਂਪੁਰਖਾਂ ਨੂੰ ਬੇਨਤੀ ਕਰਾਂਗਾ ਬਾਬਾ ਹਰੀ ਸਿੰਘ ਜੀ ਨੂੰ ਕਿ ਉਹ ਇਹਨਾਂ ਨੂੰ ਸਨਮਾਨਿਤ ਕਰਨਗੇ, ਸਾਡੇ ਐਸਡੀਐਮ ਸਮਾਣਾ ਅਤੇ ਨਾਲ ਹੀ ਰਾਜਪੁਰਾ ਦੇ। ਉਹਨਾਂ ਤੋਂ ਬਾਅਦ ਬਾਬਾ ਜੀ ਮਨਮੋਹਨ ਸਿੰਘ ਜੀ ਸ਼ੁਰੂ ਕਰਨਗੇ।
ਇਹਨਾਂ ਦਾ ਸਨਮਾਨ ਕਰਕੇ। ਬੋਲੇ ਸੋ ਨਿਹਾਲ। ਐਸਡੀਓ ਸੁਰਿੰਦਰ ਸਿੰਘ ਜੀ ਔਰ ਐਸਡੀਓ ਸਹਿਜ ਮਿੱਤਲ ਜੀ ਰਾਜਪੁਰੇ ਵਾਲੇ, ਉਹਨਾਂ ਨੂੰ ਬੇਨਤੀ ਹੈ। ਬੋਲੇ ਸੋ ਨਿਹਾਲ। ਗੁਰਦੁਆਰਾ ਟਿੱਬਾ ਸਾਹਿਬ ਜੀ ਪਿੰਡ ਬਲਿਆਲ ਦੀ ਜੋ ਸੰਗਤ ਆਈ ਹੈ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚਣ ਤੇ ਜੀਓ ਆਇਆਂ ਧੰਨਵਾਦ ਕੀਤਾ ਜਾਂਦਾ। ਆਓ ਬਾਬਾ ਮਨਮੋਹਨ ਸਿੰਘ ਜੀ ਬਾਗ ਵਾਲੇ ਮਹਾਂਪੁਰਖ 10 ਮਿੰਟਾਂ ਵਾਸਤੇ ਇਲਾਹੀ ਗੁਰਬਾਣੀ ਦੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ।
ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਜਬ ਤੋਂ ਪ੍ਰੇਮ ਖਿਲਣ ਕਾ ਚਾਉ
ਸਿਰ ਧਰ ਤਲੀ ਗਲੀ ਮੇਰੀ ਆਓ।
ਇਤ ਮਰਗ ਪੈਰ ਉਤਰੀਜੈ, ਸਿਰ ਦੀਜੈ
ਕਾਣ ਨ ਕੀਜੈ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਬੇਟਾ ਇੱਕ ਸਿਰ ਦੀ ਲੋੜ ਹੈ। ਗੋਬਿੰਦ ਰਾਏ ਜੀ ਕਹਿਣ ਲੱਗੇ, ਪਿਤਾ ਜੀ 40-50 ਆਏ ਨੇ, ਇੱਕ ਜਣਾ ਇਹਨਾਂ ਵਿੱਚੋਂ ਸਿਰ ਦੇ ਦੇਵੇ। ਕਹਿੰਦੇ ਨਹੀਂ ਬੇਟਾ, ਸਿਰ ਤਾਂ ਇਹਨਾਂ ਦੇ ਰੋਜ਼ ਲੱਗਦੇ ਨੇ, ਇਹ ਸਿਰ ਨਹੀਂ, ਫਿਰ ਹੋਰ ਮਹਾਰਾਜ ਕਿਹੜਾ ਸਿਰ? ਕਹਿਣ ਲੱਗੇ, ਜਿਨ੍ਹਾਂ ਨੇ ਜਨਮ ਤੋਂ ਲੈ ਕੇ ਅੱਜ ਤੱਕ ਇੱਕ ਵੀ ਸਵਾਸ ਨਾਮ ਤੋਂ ਬਗੈਰ ਨਾ ਜਾਣ ਦਿੱਤਾ ਹੋਵੇ, ਜਿਨ੍ਹਾਂ ਨੇ ਜਨਮ ਤੋਂ ਲੈ ਕੇ ਅੱਜ ਤੱਕ ਇੱਕ ਵੀ ਅਪਰਾਧ ਨਾ ਕੀਤਾ ਹੋਵੇ, ਜਨਮ ਤੋਂ ਲੈ ਕੇ ਅੱਜ ਤੱਕ ਇੱਕ ਪਾਪ ਵੀ ਨਾ ਕੀਤਾ ਹੋਵੇ, ਐਸਾ ਸੀਸ ਚਾਹੀਦਾ। ਗੁਰੂ ਗੋਬਿੰਦ ਰਾਏ ਜੀ ਕਹਿਣ ਲੱਗੇ, ਪਿਤਾ ਜੀ ਐਸਾ ਤਾਂ ਫਿਰ ਤਰਲੋਕੀ ਵਿੱਚ ਕੋਈ ਨਹੀਂ ਮਿਲਣਾ। ਵਜਤ ਆਪ ਕੇ ਕੌਣ ਧਰਮਾਤਮਾ ਹੈ, ਅਗਰ ਹੈ ਤੇ ਉਹ ਪਰਮਾਤਮਾ ਹੈ। ਮਹਾਰਾਜ ਆਪ ਤੋਂ ਬਗੈਰ ਹੋਰ ਕੋਈ ਨਜ਼ਰ ਨਹੀਂ ਆਉਂਦਾ, ਕਿਰਪਾ ਕਰੋ ਆਪ ਸੀਸ ਦੇ ਦਿਓ ਜਾ ਕੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ।
ਹਰ ਰਸ ਤਿਨਹੀ ਜਾਤਾ, ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਜਿਸ ਦੇਵੈ ਪੁਰਖ
ਵਿਧਾਤਾ, ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ। ਹਰ ਰਸ ਤਿਨਹੀ ਜਾਤਾ, ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।